ਹਾਂਜੀ, ਆ ਦੇਖੋ, ਸਾਡੀ ਵੀਡੀਓ ਚੈੱਕ ਕਰੋ ਜੀ। ਸਾਡਾ ਟੌਪ ਹਿੱਟ ਡਿਜ਼ਾਈਨ ਰੀਸਟਾਕ ਕਰਵਾਤਾ ਜੀ। ਬੈਸਟ ਆਰਟੀਕਲ, ਬੈਸਟ ਫੈਬਰਿਕ ਜੀ। ਪਿਓਰ ਪ੍ਰਿੰਟਡ ਸ਼ਰਟ, ਬਾਟਮ ਨਾਲ ਬਿਊਟੀਫੁਲ ਦੁਪੱਟਾ ਜੀ। ਕਲਰਸ ਇੰਨੇ ਸੋਹਣੇ ਬਣਾਏ ਨੇ ਕਿ ਸਾਰੇ ਡਾਰਕ ਕਲਰਸ, ਲਾਈਟ ਕਲਰਸ, ਸਾਰੇ ਬੈਸਟ A one colours ਨੇ ਜੀ। ਆਹ ਚੈੱਕ ਕਰੋ ਜੀ, ਇਸ ਦੀ bottom pure satin georgette fabric ਦੇ ਉੱਪਰ ਹੈ ਜੀ। ਆ ਬਾਟਮ ਆ ਰਹੀ ਜੀ ਇਸ ਦੀ, ਬਿਊਟੀਫੁਲ ਡਿਜੀਟਲ ਪ੍ਰਿੰਟਡ ਸ਼ਰਟ ਆ ਰਹੀ ਹੈ ਜੀ, ਨਾਲ ਡਿਜ਼ਾਈਨਰ ਦੁਪੱਟਾ ਜੀ। ਪੂਰਾ ਕੰਪਲੀਟ ਫੈਬਰਿਕ ਆਊਗਾ ਜੀ। ਆ ਪਿਓਰ ਪ੍ਰਿੰਟਡ ਸ਼ਰਟ ਆ ਰਹੀ ਜੀ। ਕੁਆਲਿਟੀ ਐਂਡ ਸ਼ਾਈਨ ਦੇਖੋ ਜੀ, ਵਰਕ ਦੀ ਕਿੰਨੀ ਸੋਹਣੀ ਆ ਰਹੀ ਹੈ ਜੀ। ਡਿਜੀਟਲ ਪ੍ਰਿੰਟ ਦੀ ਜੀ। ਆ ਲੋ, ਨਾਲ ਆ ਰਿਹਾ ਇਸਦਾ ਬਿਊਟੀਫੁਲ ਪ੍ਰਿੰਟਡ ਦੁਪੱਟਾ ਜੀ। ਆ ਦੇਖੋ, ਡਿਜ਼ਾਈਨਰ ਪ੍ਰਿੰਟਡ ਦੁਪੱਟਾ, ਜਿਹਦੀ ਗ੍ਰੇਸ ਨੂੰ ਚੈੱਕ ਕਰ ਸਕਦੇ ਹੋ। ਇਹ ਸਾਡਾ ਆਰਟੀਕਲ ਰੀਸਟਾਕ ਹੋਇਆ ਹੈ, ਫੁੱਲ ਕੁਆਂਟੀਟੀ ਸਟੋਰ ਉੱਪਰ ਆ ਚੁੱਕੀ ਹੈ। ਜਿਨ੍ਹਾਂ ਨੇ ਬਾਏ ਕਰਨਾ ਹੈ, ਪੂਰੇ ਸੰਗਰੂਰ ਦੇ ਵਿੱਚ ਸਾਡੇ ਕੋਲ ਬੈਸਟ ਕਲਰਸ ਵੀ ਆ ਚੁੱਕੇ ਨੇ। ਜਿਹਦੇ ਵਿੱਚ ਆਹ ਦੇਖੋ, ਮਸਟਰਡ ਕਲਰ ਬਹੁਤ ਸੋਹਣਾ ਹੈ, ਬਹੁਤ ਹੀ ਪਿਆਰਾ ਗਾਜਰੀ ਕਲਰ ਜੀ, special black color and beautiful green shade, and ਇਸ ਤੋਂ ਬਾਅਦ ਆ ਕੇ ਆਪਣਾ ਸਕਾਈ ਫਿਰੋਜ਼ੀ ਕਲਰ ਜੀ। ਜਿਹਨੇ ਲਾਈਟ ਬਣਾਉਣਾ, ਲਾਈਟ ਬਣਾ ਸਕਦੇ ਹੋ, ਜਿਹਨੇ ਡਾਰਕ ਬਣਾਉਣਾ, ਡਾਰਕ ਬਣਾ ਸਕਦੇ ਹੋ। ਆ ਬਿਊਟੀਫੁਲ ਗ੍ਰੇ ਕਲਰ। ਜਿਨ੍ਹਾਂ ਨੇ ਵੀ ਆਨਲਾਈਨ ਆਰਡਰ ਕਰਨਾ ਹੈ, ਆਨਲਾਈਨ ਆਰਡਰ ਪਲੇਸ ਕਰ ਸਕਦੇ ਹੋ। ਰੇਟ ਰਹੂਗਾ ਤੇਰਾਂ ਸੌ ਪੰਜਾਹ ਰੁਪਏ। Thank you so much ਜੀ।